ਹੋਈਆਂ ਲਹੂ ਲੁਹਾਨ ਸਰਹੰਦ ਦੀਆਂ ਕੰਧਾਂ, ਹੋਈਆਂ ਲਹੂ ਲੁਹਾਨ ਸਰਹੰਦ ਦੀਆਂ ਕੰਧਾਂ। ਕੰਧਾਂ ਵੱਡੀਆਂ ਸੀ ਪਰ ਨਿੱਕੀਆਂ ਸੀ ਜਿੰਦਾਂ, ਕੰਧਾਂ ਵੱਡੀਆਂ ਸੀ ਪਰ ਨਿੱਕੀਆਂ ਸੀ ਜਿੰਦਾਂ। ਸੂਬੇ ਜ਼ੁਲਮ ਕਮਾਇਆ, ਭੋਰਾ ਤਰਸ ਨ ਆਇਆ। ਸੂਬੇ ਜ਼ੁਲਮ
ਕਮਾਇਆ,
ਭੋਰਾ ਤਰਸ
ਨ ਆਇਆ।
ਆਈ ਗੋਡਿਆਂ ਤੇ ਕੰਧ, ਆਖੇ ਸੂਬਾ ਸਰਹੰਦ, ਗੋਡੇ ਭੰਨ ਦਿਓ ਇੱਟ ਭੋਰਾ ਤੋੜਨੀ ਨਹੀਂ ਅੱਗੋਂ ਕਹਿਣ ਸਾਹਿਬਜ਼ਾਦੇ। ਹੋ ਮਰਨਾ ਕਬੂਲ ਸਿੱਖੀ ਰੋਲਣੀ ਨਹੀਂ ਅੱਗੋਂ ਬੋਲੇ ਸਾਹਿਬਜ਼ਾਦੇ। ਹੋ ਮਰਨਾ ਕਬੂਲ ਸਿੱਖੀ ਰੋਲਣੀ ਨਹੀਂ ਅੱਗੋਂ ਬੋਲੇ ਸਾਹਿਬਜ਼ਾਦੇ। ਉਹ ਕਹਿੰਦਾ ਇੱਟ ਭੰਨਣਾ, ਇੱਟ ਭੰਨ ਕੇ ਨੁਕਸਾਨ ਨਾ ਕਰੋ, ਸਰਕਾਰੀ ਇੱਟ ਹੈ, ਇਹਨਾਂ ਦੀਆਂ ਗੋਡਿਆਂ ਦੀਆਂ ਚਪਣੀਆਂ ਲਾਹ ਦਿਓ। ਤੇਸੀਆਂ ਮਾਰੀਆਂ ਗਈਆਂ, ਗੋਡਿਆਂ ਨੂੰ ਛਿੱਲਿਆ ਗਿਆ। ਕਹਿੰਦੇ ਅੱਜ ਸਰਹੰਦ ਦੀ ਇੱਟ ਇੱਟ ਰੋਂਦੀ ਹੋਣੀ ਹੈ। ਜਿਉਂ-ਜਿਉਂ ਕੰਧ ਉੱਪਰ ਨੂੰ ਜਾਂਦੀ ਹੈ, ਜਪਜੀ ਸਾਹਿਬ ਦਾ ਪਾਠ ਸੰਪੂਰਨ ਹੁੰਦਾ ਹੈ। ਛਾਤੀਆਂ ਤੱਕ ਇੱਟ ਆਈ। ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦਾ ਜੋਰਾਵਰ ਸਿੰਘ ਦੇ ਮੁਖ ਵੱਲ ਵੇਖਦੇ ਆ। ਜੋਗੀ ਅੱਲਾ ਯਾਰ ਖਾਂ ਕਹਿੰਦਾ ਇਉਂ ਲੱਗਦਾ ਸੀ ਜਿਵੇਂ ਆਪਸ ਵਿੱਚ ਗੱਲ ਕਰਦੇ ਹੁਣ ਦੋਵੇਂ ਵੀਰ, ਦੋਵੇਂ ਭਰਾ ਨਾ ਆਪਸ ਵਿੱਚ ਗੱਲਾਂ ਕਰਦੇ ਹੁਣ, ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚੱਲੇ। ਅਸੀਂ ਆਪਣੀਆਂ ਜਾਨਾਂ ਕੁਰਬਾਨ ਕਰਕੇ ਲੱਖਾਂ ਜ਼ਿੰਦਗੀਆਂ ਨੂੰ ਇਸ ਜ਼ੁਲਮੀ ਰਾਜ ਤੋਂ ਮੁਕਤ ਕਰਕੇ ਚੱਲੇ ਹਾਂ, ਕਿਉਂਕਿ ਇਹ ਸਿੱਖੀ ਦੀ ਨੀਂਵ ਸੀ। ਇਹ ਨੀਂਵ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਅੱਗੇ ਤੋਰੀ, ਇਹ ਅੱਗੇ ਇਤਿਹਾਸ ਆਵੇਗਾ। ਇਹ ਨੀਂਹ ਸੀ, ਅਸੀਂ ਨੀਹਾਂ ਪੱਕੀਆਂ ਕਰਕੇ ਚੱਲੇ ਹਾਂ। ਕਹਿੰਦੇ ਅਸੀਂ ਆਪਣੀ ਜਾਨ ਕੁਰਬਾਨ ਕਰਕੇ ਲੱਖਾਂ ਨੂੰ ਨਵੀਂ ਜ਼ਿੰਦਗੀ ਦੇ ਕੇ ਚੱਲੇ ਹਾਂ। ਤੇ ਬਾਬਾ ਫਤਿਹ ਸਿੰਘ ਕਹਿੰਦਾ ਹੋਣਾ, ਜੋਗੀ ਜੀ ਕਹਿੰਦੇ ਉਹ ਬਚਨ ਹੋਣਗੇ ਕਿ ਜੋਰਾਵਰ ਸਿੰਘ ਤੂੰ ਮੇਰੇ ਤੋਂ ਵੱਡਾ ਹੈ, ਭਾਵੇਂ ਤੂੰ ਮੇਰੇ ਤੋਂ ਸੰਸਾਰ ਤੇ ਪਹਿਲਾਂ ਆਇਆ, ਪਰ ਮੇਰਾ ਕੱਦ ਛੋਟਾ, ਮੈਂ ਤੇਰੇ ਤੋਂ ਪਹਿਲਾਂ ਜਾਵਾਂਗਾ ਸੰਸਾਰ ਤੇ। ਮੇਰੇ ਮੇਰੇ ਸਿਰ ਦੇ ਉੱਪਰ ਕੰਧ ਪਹਿਲਾਂ ਆ ਜਾਣੀ ਹੈ, ਤੇਰੇ ਕੋਲ ਬਾਅਦ ਦੇ ਵਿੱਚ ਆਉਣੀ ਹੈ। ਕਹਿੰਦੇ ਇਦਾਂ ਦੇ ਬਚਨ ਆਪਸ ਦੇ ਵਿੱਚ ਹੁੰਦੇ ਹੋਣਗੇ। ਕਹਿੰਦੇ ਹੁਣ ਕੰਧ ਸਿਰ ਦੇ ਉੱਪਰੋਂ ਗਈ, ਸਾਹ ਬੰਦ ਹੋਏ, ਐਸੀ ਕੁਦਰਤ ਦੀ ਕਰੋਪੀ ਹੋਈ, ਕਹਿੰਦੇ ਐਸੀ ਹਨੇਰੀ ਵਗੀ, ਕੰਧ ਡਿੱਗੀ, ਡਿੱਗਦਿਆਂ ਸਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਬੇਹੋਸ਼ ਹੋ ਗਏ। ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋ ਚੁੱਕਿਆ ਸੀ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਪਜੀ ਸਾਹਿਬ ਸੰਪੂਰਨ ਹੋਇਆ, ਬੇਹੋਸ਼ੀ ਦੀ ਹਾਲਤ ਦੇ ਵਿੱਚ ਜ਼ਮੀਨ ਤੇ ਡਿੱਗਿਆ। ਸੁੱਚਾ ਨੰਦ ਨੇੜੇ ਹੋ ਕੇ ਵੇਖਦੇ ਹੈਗੇ ਆ, ਜਿਉਂਦੇ ਆ। ਦੱਸਿਆ ਵਜ਼ੀਰ ਖਾਨ ਨੂੰ, ਕਹਿੰਦਾ ਹਲੇ ਜਿਉਂਦੇ ਆ, ਸਾਹ ਚੱਲਦੇ ਆ। ਕਹਿੰਦੇ ਕੋਈ ਜਲਾਦ ਆਵੇ, ਦੂਸਰਾ ਫਤਵਾ, ਕਹਿੰਦੇ ਇਹਨਾਂ ਦੀ ਸਾਹ ਰਗ ਵੱਢ ਦਿੱਤੀ ਜਾਵੇ। ਬੜੇ ਜਲਾਦਾਂ ਨੇ ਹੱਥ ਖੜੇ ਕੀਤੇ, ਐਸਾ ਕੁਕਰਮ ਕੌਣ ਕਰੇਗਾ? ਕੋਈ ਕਹਿੰਦਾ ਸੀ ਅੱਖਾਂ ਤੇ ਪੱਟੀ ਬੰਨ੍ਹ ਦਿਓ ਫਿਰ ਕਰ ਦਿਆਂਗੇ। ਸ਼ਾਸ਼ਲ ਵੇਗ ਤੇ ਬਾਸ਼ਲ ਵੇਗ ਸੀ, ਜਿਸ ਜਲਾਦ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਕੀਤਾ ਸੀ, ਜਲਾਲੂਦੀਨ ਸਮਾਣੇ ਦੇ ਰਹਿਣ ਵਾਲਾ, ਉਹਦੇ ਭਤੀਜੇ ਸਨ ਇਹ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਨੋਂ ਸਮਾਣੇ ਦੇ ਰਹਿਣ ਵਾਲੇ। ਇਹਨਾਂ ਦਾ ਮੁਕੱਦਮਾ ਚੱਲਦਾ ਸੀ ਸਰਹੰਦ ਦੇ ਵਿੱਚ। ਉਹ ਕਹਿੰਦੇ ਸਾਡਾ ਮੁਕੱਦਮਾ ਮਾਫ ਕਰ ਦਿਓ, ਅਸੀਂ ਇਹ ਕੰਮ ਕਰਨ ਨੂੰ ਤਿਆਰ ਹਾਂ। ਛੁਰੀਆਂ ਦਿੱਤੀਆਂ। ਜੋਗੀ ਅੱਲਾ ਯਾਰ ਖਾਂ ਕਹਿੰਦਾ ਛਾਤੀਆਂ ਉੱਤੇ ਧਰ ਕੇ ਗੋਡੇ, ਗਲ ਵਿੱਚ ਛੁਰੇ ਖਬੋਏ। ਛਾਤੀਆਂ ਤੇ ਗੋਡੇ ਰੱਖ ਕੇ ਦੋਨੋਂ ਸਾਹਿਬਜ਼ਾਦਿਆਂ ਦੇ ਸੱਤ ਤੇ ਨੌ ਸਾਲ ਦਿਆਂ ਦੇ ਛੁਰੇ ਦੇ ਨਾਲ, ਤਿੱਖੇ ਛੁਰੇ ਦੇ ਨਾਲ ਸਾਹ ਰਗ ਵੱਢੀ ਗਈ। ਗਲੇ ਦੀ ਜਿਹੜੀ ਨਾੜ ਹੁੰਦੀ ਹੈ ਜਿੱਥੋਂ ਸਾਹ ਜਾਂਦਾ ਹੈ। ਉਸ ਤੋਂ ਬਾਅਦ ਇੱਥੇ ਹੀ ਇੱਥੇ ਹੀ ਵਸ ਨਹੀਂ ਸੀ, ਕਹਿੰਦੇ ਸਰੀਰ ਪਾੜਿਆ ਗਿਆ ਸਾਰਾ ਛੁਰਿਆਂ ਦੇ ਨਾਲ। ਉਹ ਕਵੀ ਲਿਖਦਾ ਹੈ, ਕਹਿੰਦੇ ਉਹ ਸਾਰਾ ਹਾਲਾਤ ਜਿਹੜਾ ਸੀ ਨਾ, ਬੜਾ ਭੈੜਾ ਮੰਜ਼ਰ ਸੀ, ਵੇਖਣ ਵਾਲਿਆਂ ਦੀਆਂ ਅੱਖਾਂ ਬੰਦ ਰਹਿ ਗਈਆਂ। ਓਏ ਇਹ ਕਹਿਰ ਦੀ ਹੱਦ ਹੈ, ਅੱਜ ਤੱਕ ਨਾ ਐਸਾ ਤਸ਼ੱਦਦ ਕਿਸੇ ਤੇ ਹੋਇਆ ਸੰਸਾਰ ਦੇ ਵਿੱਚ ਤੇ ਨਾ ਸ਼ਾਇਦ ਕਿਸੇ ਨੇ ਦੇਖਣਾ ਅੱਗੇ, ਜਿਹੜਾ ਸੂਬੇ ਸਰਹੰਦ ਨੇ ਅੱਜ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਕੀਤਾ। ਇਹ ਸਾਰਾ ਹਾਲਾਤ ਬਾਬਾ ਮੋਤੀ ਰਾਮ ਮਹਿਰਾ ਜੀ ਅੱਖੀਂ ਵੇਖਦੇ ਆ, ਆ ਕੇ ਠੰਡੇ ਬੁਰਜ ਦੇ ਵਿੱਚ ਮਾਂ ਗੁਜਰ ਕੌਰ ਜੀ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਸਾਰਾ ਹਾਲ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ, ਆਓ ਪੰਜ ਸੱਤ ਮਿੰਟ ਬੜੇ ਧਿਆਨ ਦੇ ਨਾਲ ਸੁਣਨਾ, ਸੁਰਤੀ ਨੂੰ ਸਰਹੰਦ ਦੀਆਂ ਨੀਹਾਂ 'ਚ ਲੈ ਕੇ ਜਾਈਏ, ਕਿੱਦਾਂ ਦੇ ਹਾਲਾਤ ਹੋਣਗੇ। ਉਹ ਸਾਰਾ ਹਾਲਾਤ ਬਾਬਾ ਮੋਤੀ ਰਾਮ ਜੀ ਮਾਤਾ ਗੁਜਰ ਕੌਰ ਜੀ ਨੂੰ ਦੱਸਦੇ ਆ ਕਿ ਮਾਂ ਪੁੱਛਦੇ ਆ ਮੇਰੇ ਸਾਹਿਬਜ਼ਾਦੇ ਕਿਤੇ ਡੋਲ ਤੇ ਨਹੀਂ ਗਏ? ਉਹ ਕਹਿੰਦੇ ਨਾ ਮਾਂ। ਕਿਵੇਂ ਕਿਵੇਂ ਉਹਨਾਂ ਨੇ ਸੂਬੇ ਸਰਹੰਦ ਦੀ ਕਚਹਿਰੀ 'ਚ ਜਵਾਬ ਦਿੱਤੇ, ਕਿਵੇਂ ਕਿਵੇਂ ਉਹ ਸਰਹੰਦ ਦੀਆਂ ਨੀਹਾਂ 'ਚ ਖੜੇ, ਸਾਰਾ ਹਾਲ।
ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਹੋ ਮਾਤਾ ਜੀਤੋ ਜੀ ਦੀ ਅੱਖੀਆਂ ਦੇ ਤਾਰੇ ਹੋ ਗਏ ਸ਼ਹੀਦ ਮਾਤਾ ਜੀ। ਹੋ ਕੀਤੇ ਜਦੋਂ ਪੇਸ਼ ਸੀ ਸਿਪਾਹੀਆਂ ਨੇ ਲਿਜਾਏ ਕਹਿ ਰੱਖ ਦਿੱਤਾ ਉਹਨਾਂ ਨੇ ਕਚਹਿਰੀ ਨੂੰ ਹਲਾਏ ਕਹਿ ਉੱਚੀ ਛੱਡ ਦੇ ਜੈਕਾਰੇ, ਉੱਚੀ ਛੱਡ ਦੇ ਜੈਕਾਰੇ, ਬੜੇ ਹੀ ਅਜੀਬ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਉਹ ਕਹਿੰਦੇ ਮਾਂ ਜਦੋਂ ਉਹ ਕਚਹਿਰੀ ਵਿੱਚ ਜਾਂਦੇ ਆ ਨਾ, ਗੱਜ ਕੇ ਫਤਿਹ ਬੁਲਾਉਂਦੇ ਆ, ਵੇਖਣ ਵਾਲਾ ਨਜ਼ਾਰਾ ਸੀ। ਹੋ ਵੇਖੇ ਜਦੋਂ ਹੌਸਲੇ ਸੀ ਮਰਦ ਦਲੇਰਾਂ ਦੇ, ਹੋ ਸਕਿਆ ਨਾ ਸਾਵੇਂ ਕੋਈ ਮਰਦ ਦਲੇਰਾਂ ਦੇ। ਟੁੱਟੇ ਹੌਸਲੇ ਤੁਰਕ ਘਬਰਾਏ ਹੋ ਗਏ ਸ਼ਹੀਦ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਹੋ ਕਾਜੀ ਨੇ ਸੀ ਉਹਨਾਂ ਨੂੰ ਫਤਵਾ ਸੁਣਾ ਦਿੱਤਾ, ਜਿਉਂਦਿਆਂ ਮਾਸੂਮਾਂ ਤਾਈਂ ਨੀਹਾਂ ਚ ਚਿਣਾ ਦਿੱਤਾ। ਧਨ ਦੌਲਤ ਦੇ ਲਾਲਚ ਦਿਖਾਏ, ਸਕੇ ਨਾ ਖਰੀਦ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਹੋ ਤਲਬ ਜਲਾਦਾਂ ਤਾਈਂ ਸੂਬੇ ਦਸ ਦਸ ਕੇ ਛੁਰੀਆਂ ਨਾ ਕੋਹੇ, ਗੋਡੇ ਛਾਤੀਆਂ ਤੇ ਰੱਖ ਕਹਿੰਦਾ ਕੈਸਾ ਮੰਜ਼ਰ ਸੀ, ਛਾਤੀਆਂ ਤੇ ਗੋਡੇ ਰੱਖ ਰੱਖ ਕੇ ਨਾ ਛੁਰੀਆਂ ਦੇ ਨਾਲ ਵਾਰ ਕੀਤੇ ਗਏ, ਛੁਰੀਆਂ ਨਾਲ ਕੋਹਿਆ ਗਿਆ, ਜਿਵੇਂ ਕੋਈ ਬੱਕਰੇ ਨੂੰ ਕੋਹੰਦਾ ਹੈ ਨਾ, ਕਿਸੇ ਜਾਨਵਰ ਨੂੰ ਕੋਹੰਦਾ।
ਕੇ।
ਕਹਿੰਦਾ ਇਸ ਤੋਂ ਵੀ ਜ਼ਿਆਦਾ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ, ਪਰ ਉਹ ਡੋਲੇ ਨਹੀਂ, ਉਹਨਾਂ ਨੇ ਸਿਦਕ ਨਹੀਂ ਹਾਰਿਆ। ਉਹ ਛੁਰੀਆਂ ਨਾ ਕੋਹੇ, ਗੋਡੇ ਛਾਤੀਆਂ ਤੇ ਰੱਖ ਕੇ, ਹਾਰ ਗਏ ਸੀ ਜ਼ਾਲਮ ਹਤਿਆਰੇ, ਹਾਰੇ ਨਾ ਨਸੀਬ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ। ਤੇਰੇ ਲਾਡਲੇ ਦੇ ਲਾਲ ਦੋ ਪਿਆਰੇ ਹੋ ਗਏ ਸ਼ਹੀਦ ਮਾਤਾ ਜੀ, ਹੋ ਗਏ ਸ਼ਹੀਦ ਮਾਤਾ ਜੀ। ਫਿਰ ਕਹਿੰਦਾ ਮਾਂ, ਅੱਜ ਤੋਂ ਬਾਅਦ ਉਹਨਾਂ ਨੇ ਤੇਰੇ ਕੋਲ ਮੁੜ ਕੇ ਵਾਪਸ ਨਹੀਂ ਆਉਣਾ। ਤੇਰੇ।